ਕਿ ਇਸ ਸਰਕਾਰ ਨੇ ਕੀ ਕੀਤਾ ਕਿ ਇਸ ਇਲੈਕਸ਼ਨ ਤੋਂ ਬਾਅਦ ਜਿਵੇਂ ਹੀ ਇਲੈਕਸ਼ਨ ਕੰਪਲੀਟ ਹੋਈ, ਏਜੰਸੀਆਂ ਨੇ ਭਗਵੰਤ ਮਾਨ ਨੂੰ ਰਿਪੋਰਟ ਦਿੱਤੀ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਜਿੱਤ ਰਹੇ ਨੇ। ਅੱਛਾ ਜੀ, ਜਦੋਂ ਰਿਪੋਰਟ ਮਿਲੀ, ਭਗਵੰਤ ਮਾਨ ਸਿੰਘ ਜੀ ਨੇ ਪਤਾ ਨਹੀਂ ਕਿਹੜਾ ਸਲਾਹਕਾਰ ਸੀ ਜਾਂ ਕਿਸ ਨੇ ਸਲਾਹ ਕੀਤੀ, ਕਿਸ ਨੇ ਸਲਾਹ ਦਿੱਤੀ, ਕਿਹਦੇ ਕਹੇ ਤੇ ਚੁੱਪ ਚਪੀਤੇ ਹੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਇੱਕ ਸਾਲ ਲਈ ਅੰਮ੍ਰਿਤਪਾਲ ਸਿੰਘ ਦੀ NSA ਜਿਹੜੀ ਐਕਸਟੈਂਡ ਕਰਤੀ, ਉਹਦੇ 'ਚ ਵਾਧਾ ਕਰਤਾ। ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਨੂੰ, ਇੱਕ ਵਾਰੀ ਫੇਰ ਹਾਜ਼ਰ ਹੋਏ ਹਾਂ ਜੀ ਲਾਈਵ। ਮਸਲਾ ਬੜਾ ਗੁੰਝਲਦਾਰ ਹੈ, ਬੜਾ ਗੰਭੀਰ ਹੈ ਜੀ। ਸ਼ਾਇਦ ਇਸ ਵਕਤ ਪੰਜਾਬ ਦੇ ਵੱਡੇ ਮਸਲਿਆਂ ਚੋਂ ਇੱਕ ਹੈ। ਜਿਵੇਂ ਤੁਸੀਂ ਉੱਪਰ ਹੈਡਿੰਗ 'ਚ ਵੀ ਪੜ੍ਹਿਆ ਹੈ, ਅੰਮ੍ਰਿਤਪਾਲ ਸਿੰਘ ਬਨਾਮ ਭਗਵੰਤ ਮਾਨ ਜਾਂ ਪੰਜਾਬ ਸਰਕਾਰ। ਸ਼ਾਇਦ ਮੈਂ ਸਟਾਰਟਿੰਗ 'ਚ ਹੀ ਕਹਾਂ ਕਿ ਇਸ ਮਸਲੇ 'ਚ ਮੈਨੂੰ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਅੱਗ ਨਾਲ ਖੇਡਦੀ ਹੋਈ ਨਜ਼ਰ ਆ ਰਹੀ ਆ। ਉਹ ਕਿਵੇਂ ਆ ਕਿ ਇਸ ਸਰਕਾਰ ਨੇ ਕੀ ਕੀਤਾ ਕਿ ਇਸ ਇਲੈਕਸ਼ਨ ਤੋਂ ਬਾਅਦ ਜਿਵੇਂ ਹੀ ਇਲੈਕਸ਼ਨ ਕੰਪਲੀਟ ਹੋਈ, ਏਜੰਸੀਆਂ ਨੇ ਭਗਵੰਤ ਮਾਨ ਨੂੰ ਰਿਪੋਰਟ ਦਿੱਤੀ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਜਿੱਤ ਰਹੇ ਨੇ। ਅੱਛਾ ਜੀ, ਜਦੋਂ ਰਿਪੋਰਟ ਮਿਲੀ, ਭਗਵੰਤ ਮਾਨ ਸਿੰਘ ਜੀ ਨੇ ਪਤਾ ਨਹੀਂ ਕਿਹੜਾ ਸਲਾਹਕਾਰ ਸੀ ਜਾਂ ਕਿਸ ਨੇ ਸਲਾਹ ਕੀਤੀ, ਕਿਸ ਨੇ ਸਲਾਹ ਦਿੱਤੀ, ਕਿਹਦੇ ਕਹੇ ਤੇ ਚੁੱਪ ਚਪੀਤੇ ਹੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਇੱਕ ਸਾਲ ਲਈ ਅੰਮ੍ਰਿਤਪਾਲ ਸਿੰਘ ਦੀ NSA ਜਿਹੜੀ ਐਕਸਟੈਂਡ ਕਰਤੀ, ਉਹਦੇ 'ਚ ਵਾਧਾ ਕਰਤਾ ਲਗਭਗ ਮਾਰਚ ਮਹੀਨਾ 2025 ਤੱਕ ਲਈ। ਉਹਦੇ ਦੋ ਪਹਿਲੂ ਸੀ ਜੀ। ਇੱਕ ਤਾਂ ਪਹਿਲੂ ਇਹ ਹੈ ਕਿ ਸੰਵਿਧਾਨ ਵਿੱਚ ਕਿਸ ਤਰ੍ਹਾਂ ਕਿਸੇ MP ਦੀ ਜਿਹੜੀ ਐਮਪੀਸ਼ਿਪ ਰੱਦ ਹੁੰਦੀ ਆ, ਉਹਦੇ ਦੋ ਨਿਯਮ ਨੇ। ਇੱਕ ਤਾਂ ਹੁੰਦਾ ਹੈ ਕਿ ਜੇ ਜਿੱਤਿਆ ਹੋਇਆ MP ਸਹੁੰ ਨਹੀਂ ਚੁੱਕਦਾ ਤਾਂ ਉਹਦੀ ਜਿਹੜੀ ਜਿੱਤ ਆ ਉਹਨੂੰ ਕੈਂਸਲ ਕਰ ਦਿੱਤਾ ਜਾਂਦਾ ਵਾ। ਔਰ ਦੂਸਰੀ ਗੱਲ ਹੁੰਦੀ ਆ ਕਿ ਜੇ ਉਹ ਲਗਾਤਾਰ ਸੰਸਦ ਚੋਂ ਗੈਰ ਹਾਜ਼ਰ ਰਹਿੰਦਾ ਹੈ ਤੇ ਫਿਰ ਵੀ ਸੰਵਿਧਾਨ 'ਚ ਪ੍ਰੋਵੀਜ਼ਨ ਹੈ ਤੇ ਜੋ ਸਪੀਕਰ ਸਾਹਿਬ ਹੁੰਦੇ ਨੇ ਉਹ ਉਹਨਾਂ ਦੀ ਮੈਂਬਰਸ਼ਿਪ ਨੂੰ ਕੈਂਸਲ ਕਰ ਸਕਦੇ ਨੇ, ਮਤਲਬ ਉਹਨਾਂ ਦੀ ਜਿਹੜੀ ਜਿੱਤ ਆ ਉਹ ਖਤਮ ਹੋ ਜਾਏਗੀ, ਜਿੱਤ ਹੋ ਜਾਏਗੀ। ਇਹ ਇੱਕ ਬੜੀ ਗੰਭੀਰਤਾ ਨਾਲ ਚਾਲ ਚੱਲੀ ਜਾ ਰਹੀ ਹੈ ਕਿ ਉਹਨਾਂ ਨੂੰ, ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਉਹਨਾਂ ਦੀ ਜਿਹੜੀ ਸੰਸਦੀ ਜਿੱਤ ਆ ਉਹਨੂੰ ਕੈਂਸਲ ਕਰਾ ਦਿੱਤਾ ਜਾਵੇ, ਕੈਂਸਲ ਹੋ ਜਾਵੇ। ਵੇਖੋ, ਉਹ ਗਲਤ ਹੈ ਕਿ ਸਹੀ ਆ, ਉਹ ਕਾਨੂੰਨ ਆਪਣੇ ਦਾਇਰੇ 'ਚ ਰਹਿ ਕੇ ਗੱਲ ਕਰਦਾ। ਪਰ ਇੱਕ ਗੱਲ ਤਾਂ ਸਰਕਾਰ ਨੂੰ ਮੰਨਣਾ ਪਏਗਾ ਕਿ ਜਦੋਂ ਲੋਕਾਂ ਨੇ ਉਹਨਾਂ ਨੂੰ ਇੰਨੇ ਵੱਡੇ ਫਤਵੇ ਨਾਲ ਜਿਤਾ ਦਿੱਤਾ ਏ, ਉਹ ਜਿੱਤ ਗਏ ਨੇ, 2 ਲੱਖ ਮਾਰਜਨ ਨਾਲ ਜਿੱਤੇ ਜੀ। ਦੇਖੋ ਜੀ, ਨਾ ਉਹਨਾਂ ਸ਼ਰਾਬ ਵੰਡੀ, ਨਾ ਉਹਨਾਂ ਨੇ ਬੂਥ ਲਾਏ, ਨਾ ਕੁਝ ਨਹੀਂ, ਉਹਨਾਂ ਨੂੰ ਲੋਕਾਂ ਨੇ ਆਪ ਮੁਹਾਰੇ ਹੋ ਕੇ ਵੋਟਾਂ ਪਈਆਂ, ਉਹ ਜਿੱਤ ਗਏ। ਦੇਖੋ, ਜੋ ਜਿੱਤ ਗਿਆ ਉਹ ਚੰਗਾ ਹੈ, ਜੋ ਲੋਕਾਂ ਨੂੰ ਪ੍ਰਵਾਨ ਤੇ ਉਹ ਤੁਸੀਂ ਉਹਨੂੰ ਚੰਗਾ ਸਮਝੋ।
ਪਰ ਇਸ ਤਰ੍ਹਾਂ ਸਰਕਾਰ ਦਾ ਜੋ ਰਵੱਈਆ ਹੈ, ਇਹ ਬੜਾ ਖਤਰਨਾਕ ਹੈ। ਇੱਕ ਗੱਲ ਸਰਕਾਰ ਜ਼ਰੂਰ ਨੋਟ ਕਰੇ ਕਿ ਦੇਖੋ, ਤੁਸੀਂ ਉਸ ਸ਼ਖਸ ਨੂੰ ਕੁਝ ਸਮੇਂ ਲਈ ਬੰਦ ਕੀਤਾ ਤੇ ਉਹ ਬੰਦਾ ਇਸ ਵਕਤ ਪੰਜਾਬ ਦੇ ਮੋਹਰਲੇ ਸਫ਼ਿਆਂ 'ਚ ਗੂੰਜ ਰਿਹਾ ਹੈ ਕਿ ਜੇਲ੍ਹ 'ਚ ਬੈਠਾ ਹੋਇਆ ਬੰਦਾ ਇੱਕ, ਜਿਹਨੂੰ ਸਾਲ 2 ਸਾਲ ਪਹਿਲਾਂ ਕੋਈ ਨਹੀਂ ਸੀ ਜਾਣਦਾ, ਉਹ ਅੱਜ ਸਾਡਾ ਸੰਸਦ ਬਣ ਗਿਆ ਏ, ਬਿਨਾਂ ਕਿਸੇ ਜੇਲ੍ਹ 'ਚ ਬੈਠਾ ਬਿਠਾਏ, ਬਿਨਾਂ ਕਿਸੇ ਵੱਡੀ ਖੇਚਲ ਤੋਂ। ਤੇ ਨਾਲ ਹੀ ਉਹਨਾਂ ਦੇ ਹੀ ਗਰੁੱਪ 'ਚੋਂ ਆਪਣੇ ਸਰਬਜੀਤ ਸਿੰਘ ਖਾਲਸਾ ਜੀ ਫਰੀਦਕੋਟ ਤੋਂ ਜਿੱਤੇ ਨੇ। ਇਸ ਗੱਲ ਦੀ ਗੰਭੀਰਤਾ ਸੋਚੋ ਕਿ ਜੇ ਉਹਨਾਂ ਨੂੰ ਇੱਕ ਵਾਰੀ ਜੇਲ੍ਹ ਘੱਲਣ ਨਾਲ ਇੱਥੋਂ ਤੱਕ ਹਾਲਾਤ ਬਣੇ ਕਿ ਦੋ ਸੀਟਾਂ ਜਿਹੜੀਆਂ ਵਾ ਉਹ ਉਸ ਗਰੁੱਪ ਨੇ ਜਿੱਤੀਆਂ ਨੇ, ਤੇ ਜੇ ਤੁਸੀਂ ਇਸ ਚੀਜ਼ ਨੂੰ ਫੇਰ ਵਾਧਾ ਕਰ ਰਹੇ ਜੇ ਤੇ ਤੁਸੀਂ ਇਸ ਦਾ ਨਤੀਜਾ ਭਲੀ ਭਾਂਤ ਸਮਝ ਸਕਦੇ ਜੇ। ਕਿਉਂ ਨਹੀਂ ਤੁਸੀਂ ਇਸ ਚੀਜ਼ ਨੂੰ ਬਹਿ ਕੇ ਸਹੀ ਤਰੀਕੇ ਨਾਲ ਨਜਿੱਠਿਆ ਜਾ ਸਕਦਾ? ਦੇਖੋ, ਲੋਕਤੰਤਰਿਕ ਤਰੀਕਾ ਹੈ, ਉਹ ਜਿੱਤੇ ਨੇ, ਉਹਨਾਂ ਨੂੰ ਅਧਿਕਾਰ ਹੈ ਕਿ ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਪਹਿਲੀ ਤਾਂ ਗੱਲ ਕਿ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਂਦਾ ਜਾਵੇ। ਦੂਸਰੀ ਗੱਲ ਹੈ ਕਿ ਜਿਹੜੀ NSA ਲਗਾਈ ਗਈ ਆ, ਜਿੰਨੇ ਕੁ ਮਾਹਿਰ ਵਕੀਲ ਦੱਸਦੇ ਆ, ਉਹ ਬਣਦੀ ਨਹੀਂ ਉਹਨਾਂ 'ਤੇ ਲਗਾਈ ਗਈ, ਨਜਾਇਜ਼ ਲਗਾਈ। ਤੇ ਹੁਣ ਉੱਪਰੋਂ ਚੁੱਪ ਚਪੀਤੇ ਇੱਕ ਸਾਲ ਲਈ NSA ਨੂੰ ਐਕਸਟੈਂਡ ਕਰ ਦੇਣਾ, ਵਧਾ ਦੇਣਾ। ਇਕੱਲਾ ਸਰਦਾਰ ਅੰਮ੍ਰਿਤਪਾਲ ਸਿੰਘ ਨਹੀਂ, ਉਹਨਾਂ ਦੇ ਸਾਰੇ ਸਾਥੀਆਂ ਨਾਲ ਵੀ ਇਹੋ ਹੀ ਵਿਵਹਾਰ ਕੀਤਾ ਹੈ। ਇਹ ਲੈਟਰ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਇਸ਼ੂ ਹੋ ਕੇ ਚਲੇ ਗਈ ਹੈ ਤੇ ਇਹ ਰਵੱਈਆ ਸਰਕਾਰ ਦਾ ਮਾੜਾ ਹੈ। ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਪੰਜਾਬ ਦੇ ਨੌਜਵਾਨ ਨੇ, ਜੇ ਕੋਈ ਛੋਟੀ ਮੋਟੀ ਗਲਤੀ ਹੈ ਜਾਂ ਨਹੀਂ ਹੈ, ਉਹ ਤੁਸੀਂ ਉਹਨੂੰ ਇੱਕ ਪੋਜ਼ੀਟਿਵ ਤਰੀਕੇ ਨਾਲ ਦੇਖੋ ਤੇ ਨੌਜਵਾਨਾਂ ਨਾਲ ਧੱਕੇਸ਼ਾਹੀ ਨਾ ਕਰੋ, ਪੰਜਾਬ ਦਾ ਮਾਹੌਲ ਨਾ ਵਿਗੜੇ। ਉਹ ਜਿੱਤੇ ਹੋਏ ਨੇ, ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਹੈ, ਸਰਕਾਰ ਨੂੰ ਇਹ ਵੱਡੇ ਦਿਲ ਨਾਲ ਮੰਨਣਾ ਚਾਹੀਦਾ ਹੈ ਔਰ ਉਹਨਾਂ ਨੂੰ ਪੰਜਾਬ ਲਿਆਉਣਾ ਚਾਹੀਦਾ। ਪਹਿਲੀ ਦੀ ਗੱਲ ਪੰਜਾਬ ਲਿਆਇਆ ਜਾਵੇ, ਜੇ ਕੋਈ ਬਣਦੀ ਹੈ ਕਾਨੂੰਨ ਦੇ ਦਾਇਰੇ 'ਚ ਉਹਨਾਂ ਨੂੰ ਕੀਤਾ ਜਾਵੇ। NSA ਤੇ ਜਿਹੜਾ ਉਹਨਾਂ 'ਤੇ ਲਾਇਆ ਹੋਇਆ ਟੈਗ, ਉਹਨੂੰ ਹਟਾਇਆ ਜਾਵੇ। ਪਰ ਇੱਕ ਗੱਲ ਜ਼ਰੂਰ ਜੇ, ਸਰਦਾਰ ਅੰਮ੍ਰਿਤਪਾਲ ਸਿੰਘ ਇਸ ਵਕਤ ਤੁਹਾਡੇ ਲਈ ਹੱਥ 'ਚ ਫੜੀ ਹੋਈ, ਮੁੱਠੀ 'ਚ ਫੜੀ ਹੋਈ ਰੇਤ ਆ, ਜਿਸ ਨੂੰ ਤੁਸੀਂ ਜਿੰਨਾ ਘੁੱਟਣ ਦੀ ਕੋਸ਼ਿਸ਼ ਕਰੋਗੇ, ਇਹ ਓਨੀ ਹੀ ਹੱਥ 'ਚੋਂ ਨਿਕਲਦੀ ਜਾਏਗੀ। ਸ਼ਾਇਦ ਮੇਰਾ ਇਸ਼ਾਰਾ ਤੁਸੀਂ ਸਮਝ ਜਾਓਗੇ। ਜਿੰਨਾ ਤੁਸੀਂ ਇਸ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹ ਗੱਲ ਮੇਰੀ ਨੋਟ ਕਰ ਲਈ ਜਾਵੇ ਕਿ ਇਹ ਚੀਜ਼ ਓਨੀ ਹੀ ਉੱਭਰ ਕੇ ਆਵੇਗੀ। ਇਹ ਇੱਕ ਚੀਜ਼ ਇੱਥੋਂ ਤੱਕ ਸੀਮਿਤ ਨਹੀਂ ਰਹੇਗੀ ਸ਼ਾਇਦ। ਸੋ ਬੇਨਤੀ ਹੈ ਸਰਕਾਰ ਨੂੰ ਕਿ ਥੋੜ੍ਹਾ ਜਿਹਾ ਇਸ ਮਸਲੇ ਨੂੰ ਟੈਕਨੀਕਲ ਤਰੀਕੇ, ਗੰਭੀਰਤਾ ਨਾਲ, ਸੰਵਿਧਾਨਿਕ ਤੌਰ 'ਤੇ ਵੇਖੋ। ਜਿੱਤੇ ਹੋਏ ਨੇ ਉਹ, MP ਨੇ, ਉਹਨਾਂ ਨੂੰ ਜੋ ਲੋਕਾਂ ਵੱਲੋਂ ਫਤਵਾ ਦਿੱਤਾ ਉਹਦਾ ਮਨਜ਼ੂਰ ਕਰੋ, ਉਹਨਾਂ ਨੂੰ ਉਸ ਚੀਜ਼ ਦੀ ਆਗਿਆ ਦਿੱਤੀ ਜਾਵੇ। ਸੋ ਇੰਨੇ ਕੁ ਲਫ਼ਜ਼ਾਂ ਨਾਲ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।